ਸੋ ਹਾਂਜੀ ਬਾਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਬੱਕਰੀਆਂ ਨੂੰ ਲੀਵਰ ਟੌਨਿਕ ਦੇ ਲਈ ਕਿਹੜੀ ਮੈਡੀਸਨ ਆਪਾਂ ਵਰਤ ਸਕਦੇ ਹਾਂ, ਕਦੋਂ ਤੇ ਕਿਵੇਂ ਆਪਾਂ ਦੇਣੀ ਹੈ ਤੇ ਕਿਹੜੀ ਹਾਲਤ ਵਿੱਚ ਕਿਹੜੀ ਮੈਡੀਸਨ ਦੇਣੀ ਹੈ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਲੀਵਰ ਟੌਨਿਕ ਆ ਜਿਹੜਾ, ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਜੇਕਰ ਆਪਾਂ ਬੱਕਰੀਆਂ ਨੂੰ ਲੀਵਰ ਟੌਨਿਕ ਦਿੰਦੇ ਰਵਾਂਗੇ ਤਾਂ ਇਹਦੇ ਨਾਲ ਕਈ ਫਾਇਦੇ ਹੁੰਦੇ ਆ, ਜਿਵੇਂ ਕਿ ਜੋ ਵੀ ਬੱਕਰੀਆਂ ਖਾਂਦੀਆਂ ਪੀਂਦੀਆਂ ਉਹ ਇਹਨਾਂ ਨੂੰ ਵਧੀਆ ਲੱਗਦਾ ਤੇ ਬੱਕਰੀਆਂ ਜਿਹੜੀਆਂ ਤੰਦਰੁਸਤ ਹੋ ਜਾਂਦੀਆਂ। ਸੋ ਇਹਦੇ ਲਈ ਸਮੇਂ-ਸਮੇਂ ਤੇ ਜਿਹੜਾ ਆਪਾਂ ਲੀਵਰ ਟੌਨਿਕ ਦਿੰਦੇ ਰਹੀਏ ਤਾਂ ਇਹਦੇ ਨਾਲ ਬੱਕਰੀਆਂ ਦੇ ਵਿੱਚ ਪੇਟ ਦੀ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ, ਪੇਟ ਦੀਆਂ ਬਿਮਾਰੀਆਂ ਘੱਟ ਲੱਗਦੀਆਂ। ਸੋ ਹਾਂਜੀ ਬਈ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਆਪਣੀ ਬੱਕਰੀ ਕਮਜ਼ੋਰ ਆ ਤੇ ਉਹ ਖਾਂਦੀ ਪੀਂਦੀ ਵੀ ਘੱਟ ਆ, ਤਾਂ ਉਹਦੇ ਲਈ ਵੀ ਆਪਾਂ Liv fifty two liver tonic ਵਰਤ ਸਕਦੇ ਹਾਂ। ਇਹਦੇ ਨਾਲ ਬੱਕਰੀ ਖਾਣ ਪੀਣ ਸਹੀ ਲੱਗ ਜੂਗੀ ਤੇ ਉਹਦਾ weight ਵੀ ਗੇਨ ਹੋਣ ਲੱਗ ਜੂਗਾ। ਤਾਂ ਇਹਦੇ ਲਈ ਆਪਾਂ Liv fifty two ਬੱਕਰੀ ਨੂੰ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਬੱਕਰੀ ਖਾਂਦੀ ਪੀਂਦੀ ਸਹੀ ਆ ਪਰ ਉਹਦਾ weight gain ਨਹੀਂ ਹੁੰਦਾ ਤੇ ਖਾ ਪੀ ਸਹੀ ਰਹੀ ਆ ਉਹ, ਤਾਂ ਉਹਦੇ ਲਈ ਵੀ ਆਪਾਂ Brotone ਮੈਡੀਸਨ ਵਰਤ ਸਕਦੇ ਹਾਂ। ਉਹਦੇ ਨਾਲ ਬੱਕਰੀ ਦਾ weight gain ਹੋਣ ਲੱਗ ਜੂਗਾ, ਬੱਕਰੀ ਵਧੀਆ ਤੰਦਰੁਸਤ ਹੋ ਜੂਗੀ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਦੋਨੋਂ ਮੈਡੀਸਨ ਆਪਾਂ ਤੁਹਾਨੂੰ ਦੱਸੀਆਂ, ਇਹ ਦੋਨੋਂ ਹੀ ਬਹੁਤ ਵਧੀਆ। ਸੋ ਲੀਵਰ ਟੌਨਿਕ ਦੇ ਲਈ ਆਪਾਂ ਦੋਨੋਂ ਹੀ ਵਰਤ ਸਕਦੇ ਹਾਂ, ਚਾਹੇ Brotone ਆ ਚਾਹੇ Liv fifty two ਆ, ਦੋਨੋਂ ਬਹੁਤ ਵਧੀਆ ਮੈਡੀਸਨ ਆ ਤੇ ਬਹੁਤ ਵਧੀਆ ਰਿਜ਼ਲਟ ਆ ਇਹਨਾਂ ਦੇ। ਤੇ ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ Liv fifty two ਆ, ਇਹ ਆਯੁਰਵੈਦਿਕ ਹੁੰਦਾ ਤੇ ਇਹਦੇ ਸਾਈਡ ਇਫੈਕਟ ਬਹੁਤ ਘੱਟ ਹੁੰਦੇ ਆ। ਤੇ Brotone ਵੀ ਬਹੁਤ ਵਧੀਆ ਮੈਡੀਸਨ ਹੈ, ਇਹਦੇ ਵਧੀਆ ਰਿਜ਼ਲਟ ਆਉਂਦੇ ਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਜਿਹੜਾ ਲੀਵਰ ਟੌਨਿਕ ਦੇ ਲਈ ਆਪਾਂ ਬੱਕਰੀਆਂ ਨੂੰ ਕਿੰਨੀ ਡੋਜ਼ ਦੇ ਸਕਦੇ ਆ ਮੈਡੀਸਨ ਦੀ। ਤਾਂ ਇਹਦੇ ਲਈ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ, ਜਿਹੜਾ ਲੀਵਰ ਟੌਨਿਕ ਆ ਇਹ ਮਹੀਨੇ ਦੇ ਵਿੱਚ ਦਸ ਦਿਨ ਹੀ ਦੇਣਾ ਹੁੰਦਾ ਬੱਕਰੀਆਂ ਨੂੰ। ਤਾਂ ਉਹਦੇ ਲਈ ਵੀ ਆਪਾਂ ਇਹ ਜਿਹੜਾ ਲੀਵਰ ਟੌਨਿਕ ਆ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਦੇ ਸਕਦੇ ਆ ਤੇ ਲਗਾਤਾਰ ਨਹੀਂ ਦੇਣਾ ਗਾ ਵੀ ਆਪਾਂ ਲਗਾਤਾਰ ਦਸ ਪੰਦਰਾਂ ਦਿਨ ਦੇਵਾਂਗੇ ਤਾਂ ਉਹਦੇ ਨਾਲ ਬੱਕਰੀ ਦੇ ਉੱਪਰ ਸਾਈਡ ਇਫੈਕਟ ਪੈਂਦਾ, ਤਾਂ ਆਪਾਂ ਵੀ ਹਫ਼ਤੇ ਦੇ ਵਿੱਚ ਦੋ ਦੋ ਦਿਨ ਜਾਂ ਤਿੰਨ ਦਿਨ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿੰਨੀ ਮਾਤਰਾ ਵਿੱਚ ਦੇ ਸਕਦੇ ਹਾਂ। ਜਿਹੜਾ ਲੀਵਰ ਟੌਨਿਕ ਹੁੰਦਾ ਵੀ ਇਹ ਆਪਾਂ ਪੰਜ ਕਿਲੋ weight ਨੂੰ ਤਿੰਨ ਐਮ ਐਲ ਦੇਣਾ ਹੁੰਦਾ, ਪੰਜ ਕਿਲੋ weight ਨੂੰ ਤਿੰਨ ਐਮ ਐਲ ਆਪਾਂ ਦੇ ਸਕਦੇ ਹਾਂ। ਸੋ ਜਿੰਨਾ ਵੀ ਆਪਣੀ ਬੱਕਰੀ ਦਾ weight ਆ ਤਾਂ ਉਹਦੇ ਹਿਸਾਬ ਨਾਲ ਆਪਾਂ ਲੀਵਰ ਟੌਨਿਕ ਦੇ ਸਕਦੇ ਹਾਂ ਬੱਕਰੀਆਂ ਨੂੰ।
ਸੋ ਹਾਂਜੀ ਵੀ ਇਸ ਤਰ੍ਹਾਂ ਆਪਾਂ ਲੀਵਰ ਟੋਨਿਕ ਜਿਹੜਾ ਬੱਕਰੀਆਂ ਨੂੰ ਦੇ ਸਕਦੇ ਹਾਂ। ਤੇ ਬਾਕੀ ਆਪਾਂ ਤੁਹਾਨੂੰ ਸਾਰਾ ਦੱਸ ਹੀ ਦਿੱਤਾ ਵੀ ਕਿੰਨੀ ਮਾਤਰਾ ਵਿੱਚ ਦੇਣਾ ਤੇ ਕਦੋਂ ਤੇ ਕਿਵੇਂ ਦੇਣਾ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇ ਦਿੱਤੀ ਆ। ਸੋ ਇਹਦੇ ਸੋ ਬਾਕੀ ਜੇਕਰ ਆਪਾਂ ਲੀਵਰ ਟੋਨਿਕ ਸਮੇਂ-ਸਮੇਂ ਤੇ ਦਿੰਦੇ ਰਵਾਂਗੇ ਤਾਂ ਇਹਦੇ ਨਾਲ ਆਪਾਂ ਤੁਹਾਨੂੰ ਦੱਸਿਆ ਵੀ ਇਹਦੇ ਪੇਟ ਦੀਆਂ ਬਿਮਾਰੀਆਂ ਬਹੁਤ ਘੱਟ ਆਉਂਦੀਆਂ ਬੱਕਰੀਆਂ ਨੂੰ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।